ਦੇਖੋ ਦੋਸਤੋ, ਨਵਾਂ ਹੀ ਟ੍ਰੈਂਡ ਚੱਲ ਪਿਆ ਹੈ। ਇਹ ਮੁੰਡੇ ਨੇ ਦੇਖੋ ਆਪਣੇ ਵਿਆਹ ਦੇ ਵਿੱਚ ਕਿਹੜਾ ਡਰੈਸ ਕੋਡ ਪਾਇਆ ਹੋਇਆ ਹੈ। ਸ਼ੇਰਵਾਨੀ ਦੀ ਥਾਂ ਤੇ ਆਹ ਨਵੇਂ ਤਰੀਕੇ ਦੀ ਸ਼ੇਰਵਾਨੀ ਜੀ ਬਣਾਈ ਹੋਈ ਆ। ਲੋਕੀ ਤਾਂ ਇੱਥੇ ਕਮੈਂਟ ਬਾਕਸ ਦੇ ਵਿੱਚ ਸਿਰਾ ਹੀ ਕਰਾਉਂਦੇ ਪਏ ਨੇ। ਕੋਈ ਕਹਿੰਦਾ ਵੀ ਇਹ ਬਾਈ ਦੀ ਬਸ ਸਲਵਾਰ ਪਾਣੀ ਰਹਿ ਗਈ ਸੀ, ਨਹੀਂ ਬਾਕੀ ਸਾਰਾ ਕੁਝ ਤਾਂ ਕੁੜੀਆਂ ਵਾਲਾ ਹੀ ਪਾਇਆ ਹੋਇਆ ਹੈ। ਬਾਕੀ ਬਾਈ ਕਹਿੰਦੇ ਆ ਕੁਝ ਕਮੈਂਟ ਬਾਕਸ ਦੇ ਵਿੱਚ ਵੀ ਟੀਪੂ ਸੁਲਤਾਨ ਹੋਰਾਂ ਦੇ ਜਿਸ ਤਰ੍ਹਾਂ ਕਿ ਸਿਪਾਹੀ ਨਹੀਂ ਹੁੰਦੇ ਸੀ, ਉਹਨਾਂ ਦੀ ਡਰੈਸ ਹੁੰਦੀ ਸੀ ਜਿਹੜੀ, ਇਹ ਉਹਨਾਂ ਵਰਗੀ ਡਰੈਸ ਜਾਪਦੀ ਪਈ ਆ। ਇਹ ਵੀ ਨਵੇਂ ਨਵੇਂ ਫੈਸ਼ਨ ਡਿਜ਼ਾਈਨਰ ਵੀ ਕੁਝ ਨਾ ਕੁਝ ਕੱਢ ਕੇ ਹੀ ਲੈ ਕੇ ਆਉਂਦੇ ਰਹਿੰਦੇ ਨੇ। ਕਿਵੇਂ ਦੀ ਲੱਗੀ ਆ ਵੈਸੇ ਸੱਚੀ ਸੱਚੀ ਦੱਸਿਓ ਤੁਹਾਨੂੰ ਇਹ ਡਰੈਸਿੰਗ ਸੈਂਸ ਵਿਆਹ ਦੇ ਵਿੱਚ ਪਾਣੀ ਇੱਕ ਖਾਸ ਮੌਕੇ ਦੇ ਉੱਤੇ। ਬਾਕੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਵਿਆਹ ਦੇ ਹੀ ਚਰਚੇ ਸਾਰੇ ਪਾਸੇ ਛਾਏ ਹੋਏ ਨੇ ਵੀ ਇਹ ਦੇਖੋ ਬਾਈ ਨੇ ਕਿੱਦਾਂ ਦੀ ਡਰੈਸ ਪਾਈ ਹੋਈ ਆ ਆਪਣੇ ਵਿਆਹ ਦੇ ਉੱਤੇ। ਤਾਂ ਸਾਰੇ ਹੀ ਪੇਜਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਸਾਰੇ ਪਾਸੇ ਇਹੀ ਚਰਚਾ ਚੱਲ ਰਹੀ ਆ। ਬਾਕੀ ਬਾਈ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਦੇ ਵਿੱਚ ਦੋ ਸ਼ਬਦ ਲਿਖ ਕੇ ਜ਼ਰੂਰ ਜਾਇਓ। ਧੰਨਵਾਦ।